ਅਲਾਮਾ ਇਕਬਾਲ ਨੇ ਲਿਖਿਆ, "ਕਾਫਲੇ ਲੁਟੇ ਰਹਿਜ਼ਨੋਂ ਕੇ ਰਹਿਮਜੀਨ ਗਰਾਫੂਸ।" ਉਹ ਕਹਿੰਦੇ ਜਗਦੀਸ਼ ਭੋਲੇ ਨੇ ਨਾਂ ਲੈਤਾ ਜੀ ਚਿੱਟੇ ਚ ਮਜੀਠੀਏ ਦਾ। ਜਦੋਂ ਫਲਸਤੀਨ ਚ ਕ੍ਰਾਂਤੀ ਆਈ ਹੈ ਨਾ, ਯਾਸਿਰ ਅਰਾਫਾਤ, ਇੰਨਾ ਸੁਣ ਕੇ ਉਹ ਚਲੇ ਗਏ, ਪੱਤਰਕਾਰ ਚਲੇ ਗਏ, ਅਸੀਂ ਵੀ ਚਲੇ ਗਏ ਬਾਦਲ ਪਿੰਡ, ਉਧਰ ਹੀ ਰਹਿਣਾ ਸੀ। ਅਗਲੇ ਦਿਨ ਇੱਧਰ ਇਹਨਾਂ ਪਿੰਡਾਂ 'ਚ ਹੀ ਆਉਣਾ ਸੀ। ਤੇ ਸਵੇਰੇ ਨੂੰ ਚਾਹ ਜੀ ਪੀਣ ਲੱਗੇ ਸਾਰੇ, ਬੈੱਡ ਤੇ ਅਖਬਾਰ ਜੇ ਖੰਡਾਈ ਬੈਠਾ ਮਨਪ੍ਰੀਤ ਬਾਦਲ, ਟਰੈਕ ਸੂਟ ਜਿਹਾ ਪਾਇਆ ਹੈ। ਮੈਨੂੰ ਕਹਿੰਦਾ, "ਮਾਨ ਸਾਹਿਬ, ਮੀਡੀਆ ਸਾਥ ਨਹੀਂ ਦੇ ਰਿਹਾ ਬਿਲਕੁਲ ਵੀ।" ਮੈਂ, "ਕੀ ਹੋ ਗਿਆ ਜੀ?" ਕਹਿੰਦਾ, "ਕੱਲ੍ਹ ਵਾਲੀ ਜਿਹੜੀ ਆਪਣੀ ਪ੍ਰੈਸ ਕਾਨਫਰੰਸ ਸੀ ਬਠਿੰਡੇ ਵਾਲੀ," ਮੈਂ, "ਹਾਂ।" "ਕਿਸੇ ਅਖਬਾਰ ਨੇ ਨਹੀਂ ਛਾਪੀ।" ਮੈਂ ਕਿਹਾ, ਜੀ ਉਹ ਜਗਦੀਸ਼ ਭੋਲੇ ਤੇ ਮਜੀਠੀਏ ਬਾਰੇ ਪੁੱਛਦੇ ਸੀ, ਉਹ ਤੁਸੀਂ ਦੱਸਿਆ ਨਹੀਂ, ਬਾਕੀ ਫਲਸਤੀਨ ਦੀਆਂ ਖਬਰਾਂ ਬਠਿੰਡੇ ਦੇ ਅਖਬਾਰਾਂ 'ਚ ਲੱਗਦੀਆਂ ਨਹੀਂ ਹੈਗੀਆਂ। ਆ ਇਹਨਾਂ ਦਾ ਹਾਲ ਹੈ। ਉਹ ਤੁਸੀਂ ਇੱਥੇ ਦੱਸੋ ਯਾਰ, ਨੌਕਰੀ ਦਿਓਗੇ ਕਿ ਨਹੀਂ? ਅੱਜ ਰਾਤ ਨੂੰ ਚੁੱਲ੍ਹੇ 'ਚ ਅੱਗ ਬਲੂਗੀ ਕਿ ਨਹੀਂ? ਉਹ ਬਿਜਲੀ ਦੇ ਬਿੱਲ ਜ਼ੀਰੋ ਕਰ ਦੋਗੇ ਕਿ ਨਹੀਂ? ਉਹ ਖੇਤਾਂ ਵਾਲੀ 10-11 ਘੰਟੇ ਆਊਗੀ ਕਿ ਨਹੀਂ? ਇੱਥੇ ਫੈਕਟਰੀਆਂ ਆਉਣਗੀਆਂ, ਸਾਡੇ ਜਵਾਕਾਂ ਨੂੰ ਕੰਮ ਮਿਲੂ ਜਾਂ ਨਹੀਂ? ਆਹ ਦੱਸ ਦੋ। ਲੱਗੇ ਹੋਰ ਹੀ ਬੋਲੀਆਂ ਬੋਲਣ। ਸੋ ਵੀਰੋ, ਆਹ ਪਿੰਡਾਂ ਦੀ ਤਰੱਕੀ ਵਾਸਤੇ ਜੋ ਕਹੋਗੇ ਤੁਹਾਡੇ ਲਈ ਹਾਜ਼ਰ ਹਾਂ। ਕੋਈ ਗੱਲ ਨਹੀਂ, 2.5 ਸਾਲ ਪਹਿਲਾਂ ਉੱਕ ਗਏ, ਕੋਈ ਗੱਲ ਨਹੀਂ, ਹੁਣ 2.5 ਰਹਿ ਗਏ, ਉਦੋਂ ਅਗਲੇ ਵੀ ਮਿਲ ਜਾਣਗੇ, ਕੋਈ ਨਹੀਂ, ਚੰਗੇ ਕੰਮ ਕਰਾਂਗੇ, ਅਗਲੇ ਵੀ ਦੇ ਦੋਗੇ। ਪਰ ਇੰਨਾ ਕੁ ਹੈ, ਜਿਵੇਂ ਆਪਾਂ ਕਹਿੰਦੇ ਆ ਵੀ ਧੁੰਦਾਂ ਤੋਂ ਪਹਿਲਾਂ ਪਹਿਲਾਂ ਲੈਂਟਰ ਪਾ ਲਈਏ, ਮਿਸਤਰੀ ਦੋ ਵਧਾ ਦਿਓ, ਦੋ ਮਿਸਤਰੀ ਵਧਾ ਦਿੰਨੇ ਆਪਾਂ, ਚਾਰ ਇੱਕ ਦਾ ਮਸਾਲਾ ਕਰ ਦੋ, ਕਰ ਦਿੰਨੇ ਆ ਵੀ ਚੱਕ ਦੇ ਕੇ ਲੈਂਟਰ ਤੇ ਲੈ ਜਾ ਬਸ ਧੁੰਦਾਂ ਤੋਂ ਪਹਿਲਾਂ ਪਹਿਲਾਂ। ਤਾਂ ਵੀਰੋ, ਉਵੇਂ ਜਿਵੇਂ ਆਪਾਂ ਕਰਾਂਗੇ, ਜਿਹੜੇ 2.5 ਆਪਾਂ ਪਿੱਛੇ ਰਹਿ ਗਏ, ਸਪੀਡ ਡਬਲ ਕਰ ਦਾਂਗੇ, ਨਜ਼ਾਰਾ 5 ਸਾਲ ਵਾਲਾ ਹੀ ਆਊਗਾ ਫਿਰ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਆਪਣਾ ਚੋਣ ਨਿਸ਼ਾਨ ਹੀ ਬਾਹਲਾ ਵਧੀਆ, ਮਾਵਾਂ ਭੈਣਾਂ ਨੂੰ ਤਾਂ ਦੱਸਣ ਦੀ ਲੋੜ ਵੀ ਨਹੀਂ ਪੈਂਦੀ ਵੀ ਚੋਣ ਨਿਸ਼ਾਨ ਕੀ ਹੈ, ਤਾਂ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ 5 ਵਜੇ ਵੀ ਕਿੱਥੇ ਜੇ ਪਿਆ। ਤੁਸੀਂ ਬਾਹਲੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਭਾਲ ਲੈਂਦੀਆਂ ਕਿੱਥੇ ਜੇ ਪਿਆ। ਉਹ ਅੱਡ ਗੱਲ ਹੈ ਕਿ ਸਵੇਰ ਵਾਲੀ ਸਫਾਈ ਇੱਧਰਲੇ ਪਾਸਿਓਂ ਫੜ ਕੇ ਕਰਨੀ ਪੈਂਦੀ ਹੈ, ਆਥਣ ਵਾਲੀ ਦੂਜੇ ਪਾਸਿਓਂ ਫੜ ਕੇ ਕਰਨੀ ਪੈਂਦੀ ਹੈ। ਕਰਦਾ ਸਫਾਈ ਹੋਈ ਹੈ ਉਹ। ਸੋ ਸਫਾਈ ਕਰ ਦੋ। ਡਿੰਪੀ ਤੁਹਾਡਾ ਆਪਣਾ, ਤੁਹਾਡੇ ਨਾਲ ਖੜਨ ਵਾਲਾ ਬੰਦਾ ਹੈ। ਕਾਮਯਾਬੀ ਭਾਵੇਂ ਦੋ ਵਾਰ ਨਹੀਂ ਮਿਲੀ, ਪਰ ਫਿਰ ਵੀ ਨਾਲ ਖੜਾ ਹੈ। ਇਹੋ ਜਿਹੇ ਬੰਦੇ ਲੱਭੋ ਜਿਹੜੇ ਕਹਿੰਦੇ ਨਹੀਂ, ਜੋ ਮਰਜ਼ੀ ਹੈ, ਲੋਕਾਂ ਨੇ ਜਿਹੜਾ ਸਾਥ ਦਿੱਤਾ ਸੀ ਉਹਨਾਂ ਦੇ ਨਾਲ ਖੜਾਂਗੇ। ਇਹ ਨਹੀਂ ਹੈਗਾ ਵੀ ਜੇ ਨਹੀਂ ਜਿੱਤੇ ਚਲੋ ਕਿਧਰੇ ਹੋਰ ਚੱਲਦੇ ਆਂ, ਇੱਧਰ ਨੂੰ ਚੱਲਦੇ ਆਂ, ਉੱਧਰ ਨੂੰ ਚੱਲਦੇ ਆਂ, ਉਹ ਕੰਮ ਨਹੀਂ।
ਆ ਜਿਹੜੇ ਰਾਜਾ ਵੜਿੰਗ, ਉਹ ਲੁਧਿਆਣੇ ਜਾ ਵੜਿਆ। ਲੁਧਿਆਣੇ ਜਾ ਕੇ ਕਹਿੰਦਾ, ਹੁਣ ਮੈਂ ਘਰ ਇੱਥੇ ਲਊਂ, ਮੈਂ ਤਾਂ ਇੱਥੇ ਰਿਹਾ ਕਰੂੰ। 15-20 ਦਿਨਾਂ ਬਾਅਦ ਇੱਥੇ ਆ ਕੇ ਕਹਿੰਦਾ, ਹੁਣ ਮੈਂ ਗਿੱਦੜਬਾਹੇ ਰਿਹਾ ਕਰੂੰ। ਇੱਕ ਤਾਂ ਹੁੰਦਾ ਚੱਕਵਾਂ ਚੁੱਲ੍ਹਾ। ਚਲੋ ਚੱਕਵਾਂ ਚੁੱਲ੍ਹਾ ਇੱਕ ਪਾਸੇ ਚੱਕ, ਥਾਂੋਂ ਚੱਕ ਕੇ ਦੂਜੇ ਪਾਸੇ ਧਰ ਦੋਗੇ, ਉੱਥੇ ਪਿਆ ਤਾਂ ਰਹਿੰਦਾ। ਇਹਨਾਂ ਨੇ ਤਾਂ ਚੁੱਲ੍ਹਿਆਂ ਨੂੰ ਟਾਇਰ ਲਵਾ ਰੱਖੇ ਨੇ ਮਾਂ ਦੇ ਪੁੱਤਾਂ ਨੇ। ਕਦੇ ਇੱਧਰ ਨੂੰ ਮੋੜ ਲੈਂਦੇ ਨੇ ਚੁੱਲ੍ਹੇ ਨੂੰ, ਕਦੇ ਇੱਧਰ ਨੂੰ ਮੋੜ ਲੈਂਦੇ ਨੇ। ਇਹਨਾਂ ਚੱਕਵੇਂ ਚੁੱਲ੍ਹਿਆਂ ਤੋਂ ਬਚੋ ਵੀਰੋ, ਇਹਨਾਂ ਤੋਂ ਬਚੋ। ਆਉਣ ਵਾਲੀ 20 ਤਰੀਕ ਨੂੰ, ਵੈਸੇ ਤਾਂ ਅੱਜ ਵੋਟਾਂ ਪੈ ਜਾਣੀਆਂ ਸੀ, ਕੰਮ ਹੁਣ ਨੂੰ ਕਰ ਦੇਣਾ ਸੀ ਤੁਸੀਂ, ਮੈਨੂੰ ਪਤਾ ਤੁਹਾਡਾ। ਵਾਹਿਗੁਰੂ। ਦੱਸ, ਦੱਸ। ਆ ਦੇਖੋ, ਜਦੋਂ ਆਪਾਂ ਗੱਲ ਕਹੀ, ਗੁਰੂ ਸਾਹਿਬ ਦਾ ਨਾਮ ਆ ਗਿਆ, ਬਸ ਨੀਤਾਂ ਨੂੰ ਮੁਰਾਦਾਂ ਨੇ। ਸੋ ਮੈਂ ਨਹੀਂ ਚਾਹੁੰਦਾ ਕਿ ਆਪਾਂ ਸੱਚ ਦੀ ਧੁਰ ਦੀ ਬਾਣੀ ਦੇ ਵਿੱਚ ਕੋਈ ਵਿਘਨ ਪਾਈਏ ਜਾਂ ਕੋਈ ਆਪਾਂ ਕਰੀਏ।